ਇੱਧਰ ਵੀ ਟੈਟੂ। ਇਹ ਦਿਖਾਇਆ ਪਰਿਵਾਰ ਨੂੰ ਦਿਖਾਇਆ?
ਉਹ ਬਹੁਤ ਵਾਰੀ ਦਿਖਾਤਾ ਸਿਕਿਉਰਿਟੀ ਵਾਲਿਆਂ ਨੂੰ, ਮਿੰਨਤਾਂ ਤਰਲੇ ਕੀਤੇ ਕਿ ਮੇਰੀ ਪਰਸੋਂ ਫਲਾਈਟ ਹੈਗੀ ਹੈ ਵੈਡਨਸਡੇ ਤੇ ਮੈਂ ਫਿਰ ਛੇ ਮਹੀਨੇ ਆ ਨਹੀਂ ਸਕਦੀ ਹੈਗੀ, ਤੇ ਪਲੀਜ਼ ਮੈਨੂੰ ਮਿਲਵਾ ਦਿਓ। ਸਿੱਧੂ ਸਾਡੇ ਸਾਰਿਆਂ ਦੇ ਦਿਲਾਂ ਦੇ ਵਿੱਚ ਵਸਿਆ ਹੋਇਆ ਤੇ ਮੈਂ ਨਿਊਯਾਰਕ ਮੇਰੇ ਬੱਚੇ ਰਹਿੰਦੇ ਆ, ਉਹ ਵੀ ਸਿੱਧੂ ਦੇ ਬੜੇ ਵੱਡੇ ਫੈਨ ਹੈਗੇ ਆ।
ਸਿੱਧੂ ਦੇ ਜਨਮ ਦਿਨ ਨੂੰ ਲੈ ਕੇ ਲੋਕ ਜਿਹੜੇ ਨੇ ਖੁਸ਼ੀਆਂ ਮਨਾ ਰਹੇ ਨੇ ਤੇ ਨਿਊਯਾਰਕ ਤੋਂ ਇੱਕ ਲੇਡੀਜ਼ ਆਏ ਨੇ, ਜਿੱਥੇ ਕੱਪੜਾ ਤੇ ਜ਼ਰੂਰਤਮੰਦ ਲੋਕਾਂ ਨੂੰ ਚੀਜ਼ਾਂ ਵੰਡਦੇ ਨਜ਼ਰ ਆ ਰਹੇ ਨੇ। ਉੱਥੇ ਗੱਡੀ ਭਰ ਲਿਆਏ ਲੱਡੂਆਂ ਦੀ, ਕਹਿੰਦੇ ਮੂੰਹ ਮਿੱਠਾ ਕਰਾਣਾ ਤੇ ਸ਼ੁਰੂਆਤ ਕੀਤੀ ਆ ਪਿਤਾ ਬਲਕੌਰ ਸਿੰਘ ਹੋਰਾਂ ਕੋਲੋਂ। ਉਹਨਾਂ ਕੋਲ ਗਏ, ਆਸ਼ੀਰਵਾਦ ਲਿਆ, ਇਜਾਜ਼ਤ ਲਈ ਲੱਡੂ ਵੰਡਣ ਦੀ, ਸਮਾਨ ਵੰਡਣ ਦੀ ਤੇ ਹੋਲੀ ਵੀ ਬਕਾਇਦਾ ਸਿੱਧੂ ਮੂਸੇਵਾਲੇ ਨਾਲ ਖੇਡੀ ਆ, ਰੰਗ ਲਗਾਇਆ, ਮੂੰਹ ਮਿੱਠਾ ਕਰਵਾਇਆ ਅਤੇ ਉਸ ਤੋਂ ਬਾਅਦ ਹੁਣ ਗੱਡੀ ਕੋਲ ਆ ਕੇ ਆਪਣੀ ਜਿਹੜੀ ਗੱਡੀ ਲੱਡੂਆਂ ਨਾਲ ਭਰੀ ਹੋਈ ਸੀ ਉਹਨਾਂ ਨੂੰ ਲੈ ਕੇ ਲੱਡੂ ਵੰਡਦੇ ਨਜ਼ਰ ਆ ਰਹੇ ਨੇ। ਲੱਡੂ ਹੀ ਨਹੀਂ, ਮਤਲਬ ਜ਼ਰੂਰਤ ਦਾ ਹਰ ਕਿਸੇ ਨੂੰ ਜੋ ਕਿ ਸਮਾਨ ਚਾਹੀਦਾ ਆ, ਉਹ ਵੀ ਜਿਹੜਾ ਹੈਗਾ ਵੰਡਦੇ ਨਜ਼ਰ ਆ ਰਹੇ ਨੇ। ਗੱਲਬਾਤ ਕਰ ਲੈਣੇ ਆ। ਮੈਡਮ, ਕਿੱਥੋਂ ਆਏ ਹੋ ਤੇ ਕਿੰਨੀ ਵਾਰ ਆਏ ਹੋ, ਕਿਵੇਂ ਲੱਗਿਆ?
ਮੈਂ ਵੈਸੇ ਮੋਹਾਲੀ ਤੇ ਮੋਹਾਲੀ ਰਹਿੰਦੀ ਆ, ਮੈਂ ਹਰ ਮਹੀਨੇ ਆਉਂਦੀ ਆ, ਜਦ ਤੱਕ ਮਤਲਬ ਕਿ ਮੈਨੂੰ ਅੱਛਾ ਨਹੀਂ ਲੱਗਦਾ ਘਰੇ ਮਹੀਨੇ ਤੋਂ ਵੱਧ ਹੋ ਜਾਏ ਨਾ, ਮੈਨੂੰ ਆਉਣਾ ਹੀ ਪੈਂਦਾ ਇੱਥੇ।
ਹੂੰ
ਕੁਛ ਵੀ ਹੈ, ਕਿਉਂਕਿ ਸਿੱਧੂ ਸਾਡੇ ਸਾਰਿਆਂ ਦੇ ਦਿਲਾਂ ਦੇ ਵਿੱਚ ਵਸਿਆ ਹੋਇਆ ਤੇ ਮੈਂ ਨਿਊਯਾਰਕ ਮੇਰੇ ਬੱਚੇ ਰਹਿੰਦੇ ਆ, ਉਹ ਵੀ ਸਿੱਧੂ ਦੇ ਬੜੇ ਵੱਡੇ ਫੈਨ ਹੈਗੇ ਆ।
ਕੀ ਬਾਤ।
ਤੇ ਮਤਲਬ ਬੇਟੀ ਦਾ ਵਿਆਹ ਕਰਕੇ ਆਈ ਆ, ਉੱਥੇ ਵੀ ਸਿੱਧੂ ਦੇ ਗਾਣੇ ਹੋਟਲਾਂ ਚੱਲੇ ਆ ਤਿੰਨ ਦਿਨ, ਉਹਦੀ ਫੋਟੋ ਨਾਲ ਅਸੀਂ ਰੱਖੀ ਹੈ ਤੇ ਮਤਲਬ ਤਾਂ ਵਿਆਹ ਦਾ ਆਨੰਦ ਆਇਆ ਸਾਨੂੰ।
ਇਹ ਹੱਥ ਤੇ ਵੀ ਮੇਰੇ ਖਿਆਲ ਚ ਟੈਟੂ ਬਣਿਆ ਹੋਇਆ ਤੁਹਾਡਾ, ਦਿਖਾਓ ਜ਼ਰਾ। ਲਓ ਜੀ, ਦਿਲ ਦਾ ਨਹੀਂ ਮਾੜਾ ਹੈ ਸਿੱਧੂ ਮੂਸੇਵਾਲਾ। ਇੱਧਰ ਵੀ ਟੈਟੂ। ਇਹ ਦਿਖਾਇਆ ਪਰਿਵਾਰ ਨੂੰ ਦਿਖਾਇਆ?
ਉਹ ਬਹੁਤ ਵਾਰੀ ਦਿਖਾਤਾ ਹੈ ਭਾਜੀ ਦੇ ਨਾਲ, ਬਹੁਤ ਵਾਰੀ ਫੋਟੋਆਂ ਹੋਈਆਂ ਮੇਰੀਆਂ। ਟੈਟੂ ਮੈਂ ਸਾਰੇ ਜਦੋਂ ਬਣਾ ਕੇ ਆਉਂਦੀ ਹਾਂ ਨਵਾਂ ਤਾਂ ਦਿਖਾਉਂਦੀ ਹਾਂ।
ਹੂੰ ਤੇ ਤੇ ਅੱਜ ਵੀ ਫਿਰ ਮਿਲੇ ਆ?
ਹਾਂਜੀ, ਅੱਜ ਵੀ ਉਹ ਮਿਲੇ ਆ ਬਾਹਰ, ਮਤਲਬ ਜਾਣ ਨਹੀਂ ਸੀ ਦੇ ਰਹੀ ਸਿਕਿਉਰਿਟੀ ਅੰਦਰ, ਤੇ ਉਹ ਮਤਲਬ ਕਿ ਬੱਚੇ ਵਾਸਤੇ ਠੀਕ ਨਹੀਂ ਹੈਗਾ, ਮਤਲਬ ਕਿ ਇਨਫੈਕਸ਼ਨ ਵਗੈਰਾ ਹੋ ਸਕਦੀ ਹੈ, ਤਾਂ ਕਰਕੇ ਨਹੀਂ ਮਿਲਣ ਦੇ ਰਹੇ ਸੀ। ਪਰ ਮੈਂ ਸਿਕਿਉਰਿਟੀ ਵਾਲਿਆਂ ਨੂੰ ਮਿੰਨਤਾਂ ਤਰਲੇ ਕੀਤੇ ਕਿ ਮੇਰੀ ਪਰਸੋਂ ਫਲਾਈਟ ਹੈਗੀ ਹੈ ਵੈਡਨਸਡੇ ਤੇ ਮੈਂ ਫਿਰ ਛੇ ਮਹੀਨੇ ਆ ਨਹੀਂ ਸਕਦੀ ਹੈਗੀ, ਤੇ ਪਲੀਜ਼ ਮੈਨੂੰ ਮਿਲਵਾ ਦਿਓ। ਮੈਂ ਉਹਨਾਂ ਵਾਸਤੇ ਬੁੱਕੇ ਲੈ ਕੇ ਆਈ ਹਾਂ, ਮਤਲਬ ਮਿਠਾਈ ਅੰਦਰ ਕੀ ਹਵੇਲੀ 'ਚ ਜਿਹੜੇ ਹੈਗੇ, ਤੇ ਇਹ ਫਿਰ ਹੁਣ ਬਾਹਰ ਦੁਕਾਨਾਂ ਵਾਲਿਆਂ ਨੂੰ ਵੰਡਣ ਲਈ ਲੱਡੂ, ਕੱਪੜੇ, ਸੂਟ ਪਿਛਲੀ ਵਾਰ ਵੀ ਦੇ ਕੇ ਗਈ ਸੀ, ਲੇਕਿਨ ਹੁਣ ਵੀ ਸਿੱਧੂ ਦੇ ਆਉਣ ਦੀ ਖੁਸ਼ੀ ਦੇ ਵਿੱਚ ਮੈਂ ਸਾਰਾ ਕੁਝ ਲੈ ਕੇ ਆਈ ਹਾਂ।
ਤੇ ਤੁਸੀਂ ਤਾਂ ਗੱਡੀ ਭਰ ਲਿਆ ਲੱਡੂਆਂ ਦੀ ਹੈ। ਹੂੰ ਮੈਨੂੰ ਲੱਗਦਾ ਵੱਡੇ ਫੈਨ ਲੱਗ ਰਹੇ ਹੋ ਕਿ।
ਹੋਲੀ ਖੇਲੀ ਹੈ। ਮੈਂ ਤਾਂ ਇੰਨੀ ਵੱਡੀ ਫੈਨ, ਮੈਂ ਸਭ ਤੋਂ ਵੱਡੀ ਫੈਨ ਆਪਣੇ ਆਪ ਨੂੰ ਸਮਝਦੀ ਹਾਂ।
ਬਿਲਕੁਲ ਬਿਲਕੁਲ। ਬਾਹਰ ਵੀ ਪਤਾ ਫਿਰ ਹੈ, ਬਾਹਰ ਵੀ ਪਤਾ ਤੁਹਾਡੇ ਬਾਰੇ ਵੀ ਫੈਨ ਨੇ।
ਹਾਂਜੀ, ਬਾਹਰ ਵੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ
ਹੂੰ ਕਹਿੰਦੇ ਹਰ ਟਾਈਮ ਗੱਲਾਂ ਹੀ ਸਿੱਧੂ ਦੀਆਂ ਹੁੰਦੀਆਂ ਨੇ।
ਬਿਲਕੁਲ, ਸਿੱਧੂ ਦੀਆਂ ਹੀ ਗੱਲਾਂ ਹੁੰਦੀਆਂ।
ਹੂੰ
ਮੇਰੀ ਕੰਮ ਵਾਲੀ ਆ ਜਾਏ, ਮੈਂ ਉਹਦੇ ਨਾਲ ਕਰਦੀ ਹਾਂ। ਮੈਂ ਮਾਰਕੀਟ ਚਲੀ ਜਾਵਾਂ, ਮੈਨੂੰ ਦੋ ਤਿੰਨ ਘੰਟੇ ਮੈਂ ਉੱਥੇ ਮਤਲਬ ਜਿਹੜਾ ਸਿੱਧੂ ਦੀ ਗੱਲ ਕਰਦਾ ਨਾ, ਮੈਂ ਉੱਥੇ ਸਪੈਂਡ ਕਰਕੇ ਆਉਂਦੀ ਹਾਂ, ਮੈਂ ਬਹਿ ਕੇ ਆਉਂਦੀ ਹਾਂ ਉੱਥੇ।
ਬੈਠ ਹੀ ਜਾਈਦਾ। ਹੂੰ
ਸਾਰੇ ਉਹ ਛੋਟੇ ਛੋਟੇ ਬੱਚੇ ਹੈਗੇ ਮੁੰਡੇ, ਉਹ ਵੀ ਸਿੱਧੂ ਦੇ ਬੜੇ ਫੈਨ ਆ ਮਾਰਕੀਟ ਦੇ ਵਿੱਚ, ਤੇ ਮਤਲਬ ਮੈਨੂੰ ਬਹੁਤ ਅੱਛਾ ਲੱਗਦਾ ਕਿ ਜਿਹੜਾ ਸਿੱਧੂ ਦੀ ਗੱਲ ਕਰੇ।
ਕੀ ਬਾਤ। ਪਹਿਲਾਂ ਤਾਂ ਦੇਖੋ ਅਫਸੋਸ ਕਰਨ ਆਈਦਾ, ਦੁੱਖ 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 ਪਹਿਲਾਂ ਜ਼ਾਹਿਰ ਕਰਨੇ ਆਉਂਦੇ, ਹੁਣ ਤਾਂ ਖੁਸ਼ੀ ਮਨਾਉਣ ਆਉਂਦੇ, ਛੋਟਾ ਸਿੱਧੂ ਆ ਗਿਆ।
ਸੱਚੀ ਗੱਲ ਹੈ, ਸੱਚੀ ਗੱਲ ਹੈ। ਹਾਂਜੀ ਹਾਂਜੀ ਬਿਲਕੁਲ, ਤਾਂ ਹੀ ਤਾਂ ਮੈਂ ਆਈ ਹਾਂ। ਕੱਲ ਮੈਂ ਵੀਡੀਓ ਦੇਖੀ ਕਿ ਹਵੇਲੀ ਤੋਂ ਆ ਗਏ, ਨਹੀਂ ਤਾਂ ਮੈਂ ਅੱਜ ਆਣਾ ਤਾਂ ਸੀਗਾ ਹੀ, ਲੇਕਿਨ ਅੱਜ ਮੈਂ ਸਿੱਧਾ ਬਠਿੰਡੇ ਜਾਣਾ ਸੀਗਾ ਤੇ ਮੈਂ ਕਿਹਾ ਚਲੋ ਮਿਲਦੇ ਆ ਕਿ ਨਹੀਂ ਮਿਲਦੇ, ਜਿਹੜੀਆਂ ਉੱਥੇ ਨਰਸਾਂ ਸਟਾਫ ਹੈਗਾ ਪੂਰਾ ਵੀ ਉਹਨਾਂ ਨੂੰ ਹੀ ਵੰਡ ਕੇ ਆਵਾਂਗੀ ਮੈਂ।
ਅੱਛਾ, ਹਸਪਤਾਲ ਜਾਣਾ ਸੀ?
ਹਸਪਤਾਲ ਜਾਣਾ ਸੀਗਾ ਮੈਂ, ਉਹ ਤਾਂ ਕੱਲ ਕੁਦਰਤੀ ਆ ਗਏ ਨਾ ਵਾਪਸ ਇੱਧਰ, ਤਾਂ ਫਿਰ ਸਿੱਧਾ ਇੱਥੇ ਆ ਗਏ, ਨਹੀਂ ਤਾਂ ਸਿੱਧਾ ਪਹਿਲਾਂ ਬਠਿੰਡੇ ਜਾਣਾ ਸੀਗਾ, ਫਿਰ ਉਸ ਤੋਂ ਬਾਅਦ ਮੈਂ ਇੱਥੇ ਆਉਣਾ ਸੀਗਾ ਹਵੇਲੀ।
ਕੀ ਬਾਤ, ਕੀ ਬਾਤ ਹੈ, ਖੁਸ਼ੀ ਆ,
ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਹੈ। ਮੈਂ ਖੁਸ਼ੀ ਦੇ ਨਾਲ ਹੀ ਮੈਂ ਤਾਂ ਰੋਂਦੀ ਰਹਿੰਦੀ ਹਾਂ, ਪਰ ਮੈਂ ਉਹੀ ਕਹਿੰਦੀ ਹਾਂ ਕਿ ਬੱਚੇ ਦੀ ਆਉਣ ਦੀ ਖੁਸ਼ੀ ਤਾਂ ਬਹੁਤ ਹੈਗੀ ਹੈ, ਲੇਕਿਨ ਹੈ ਉਹੀ ਸਿੱਧੂ ਹੈਗਾ, ਹੋਰ ਤਾਂ ਹੈ ਹੀ ਨਹੀਂ।
ਕੀ ਬਾਤ ਹੈ।
ਸਿੱਧੂ ਹੀ ਵਾਪਸ ਆਇਆ, ਕਿਉਂਕਿ ਇੰਨੀਆਂ ਦੁਆਵਾਂ, ਕਰੋੜਾਂ ਲੋਕਾਂ ਦੀਆਂ ਦੁਆਵਾਂ ਹੈਗੀਆਂ ਸਿੱਧੂ ਦੇ ਨਾਲ, ਤੇ ਮਤਲਬ ਕਿ ਰੱਬ ਨੂੰ ਵਾਪਸ ਭੇਜਣਾ ਹੀ ਪਿਆ।